ਅਗਲੀ ਗੱਲ ਕਰਦੇ ਹਾਂ ਵੀ ਆਈਸ ਦੇ EMPLOYEE ਦੇ ਨਾਲ ਜੁੜੀ ਹੋਈ ਆ। ਬਲੂਮਿੰਗਟਨ ਤੋਂ ਇਹ ਖਬਰ ਆ ਰਹੀ ਹੈ ਮਿਨੇਸੋਟਾ ਚੋਂ, ਦਰਜਨ ਤੋਂ ਵੱਧ ਜਿਹੜੇ ਬੰਦੇ ਆ ਉਹ ਗ੍ਰਿਫਤਾਰ ਕੀਤੇ ਗਏ ਆ। ਛੋਟੀ ਉਮਰ ਦੇ ਨਾਬਾਲਗ ਜਿਹੜੇ ਬੱਚਿਆਂ ਨੂੰ ਸੋਲਿਸਿਟ ਕਰ ਰਹੇ ਸੀਗੇ ਸੈਕਸ ਦੇ ਲਈ, ਉਹਨਾਂ ਦੇ ਵਿੱਚ ਇੱਕ ਆਈਸ ਦਾ ਜਿਹੜਾ EMPLOYEE ਆ ਉਹ ਵੀ ਸ਼ਾਮਲ ਸੀ। 16 ਜਾਣੇ ਕੁੱਲ ਗ੍ਰਿਫਤਾਰ ਕੀਤੇ ਗਏ, ਉਹਨਾਂ ਦੇ ਵਿੱਚੋਂ ਇੱਕ ਆਈਸ EMPLOYEE ਵੀ ਦੱਸਿਆ ਗਿਆ ਹੈ। ਉੱਥੋਂ ਦੀ local police, Bloomington police chief Booker Hodges, ਉਹਨਾਂ ਨੇ ਜਿਹੜੀ ਉਹ ਜਾਣਕਾਰੀ ਦਿੱਤੀ ਆ। 5 ਨਵੰਬਰ ਨੂੰ 3 ਦਿਨਾਂ ਦਾ ਜਿਹੜਾ ਸਟਿੰਗ ਆਪਰੇਸ਼ਨ ਆ ਉੱਥੇ ਉਹਨਾਂ ਨੇ ਕੀਤਾ, ਜਿਨ੍ਹਾਂ ਦੇ ਵਿੱਚ ਜਿਹੜੇ ਬਹੁਤ ਸਾਰੇ ਜਿਹੜੇ ਲੋਕ ਆ ਜਿਹੜੇ ਫੜੇ ਗਏ ਆ, ਉਹ 17 ਸਾਲਾਂ ਦੀ ਇੱਕ ਲੜਕੀ ਨੂੰ ਸੈਕਸ ਦੇ ਲਈ ਸੋਲਿਸਿਟ ਜਿਹੜਾ ਉਹ ਕਰ ਰਹੇ ਸੀਗੇ। ਆਪਰੇਸ਼ਨ ਕਰੀਪ ਦੇ ਨਾਮ ਦੇ ਨਾਲ ਉੱਥੇ ਆਪਰੇਸ਼ਨ 3 ਦਿਨਾਂ ਦਾ ਜਿਹੜਾ ਉਹ ਚਲਾਇਆ ਗਿਆ। ਸੋ ਟਵਿਨ ਸਿਟੀਜ਼ ਇਲਾਕੇ ਦੇ ਵਿੱਚ ਹੌਜਿਸ ਨੇ ਜਿਹੜਾ ਦੱਸਿਆ ਵੀ ਬਹੁਤੇ ਇਸ ਦੇ ਵਿੱਚ ਬੰਦੇ ਹੀ ਜਿਹੜੇ ਉਹ ਆਏ ਆ। ਸੋ ਆਈਸ ਦਾ ਜਿਹੜਾ EMPLOYEE ਆ ਉਸ ਦਾ ਨਾਮ ਅਜੇ ਉਹਨਾਂ ਨੇ ਨਹੀਂ ਦੱਸਿਆ, ਪਰ ਉਹਨਾਂ ਨੇ ਦੱਸਿਆ ਵੀ ਐਜ਼ ਏ ਆਡੀਟਰ ਆਈਸ ਦੇ EMPLOYEE ਦੇ ਤੌਰ ਦੇ ਉੱਤੇ ਉਹ ਉੱਥੇ ਕੰਮ ਕਰ ਰਿਹਾ ਸੀਗਾ ਤੇ ਆਈਸ ਦੇ ਨਾਲ, ਤੇ ਪਰ ਇਦਾਂ ਹੀ ਨਾਬਾਲਗ ਲੜਕੀ ਦੇ ਨਾਲ ਸੈਕਸ ਦੇ ਲਈ ਉਹ ਉੱਥੇ ਜਿਹੜਾ ਇਸ ਸਟਿੰਗ ਆਪਰੇਸ਼ਨ ਦੇ ਵਿੱਚ ਫਸਿਆ ਆ। ਕਹਿੰਦੇ ਵੀ ਹੁਣ ਇਸ ਦੇ ਉੱਤੇ ਫੈਡਰਲ ਚਾਰਜੇਸ ਜਿਹੜੇ ਆ ਉਹ ਲੱਗੇ ਆ। ਜਦ ਉਸ ਨੂੰ ਗ੍ਰਿਫਤਾਰ ਕੀਤਾ ਗਿਆ ਤਾਂ ਤੁਸੀਂ ਦੇਖੋ ਵੀ ਪਾਵਰ ਦਾ ਨਸ਼ਾ ਕਿੱਥੇ ਤੱਕ ਹੁੰਦਾ। ਕਹਿੰਦਾ ਉਹਨਾਂ ਨੂੰ ਕਹਿ ਰਿਹਾ ਸੀ "I am ICE boys", ਵੀ ਆਪਣੇ ਜੇ ਦੂਜੇ ਲਾ ਐਨਫੋਰਸਮੈਂਟ ਜਿਹੜੇ ਸਹੀ ਕੰਮ ਕਰ ਰਹੇ ਸੀ, ਅਜਿਹੇ ਜਿਹੜੇ ਕਰੀਪਸ ਨੂੰ ਫੜ ਰਹੇ ਸੀਗੇ, ਉਹਨਾਂ ਨੂੰ ਇਹ ਇੱਕ ਹਿਸਾਬ ਦੇ ਨਾਲ ਕਹਿ ਰਿਹਾ ਸੀ ਵੀ ਮੈਂ ਤਾਂ ਭਾਈ ਆਈਸ ਦਾ ਬੰਦਾ, ਤੁਹਾਡੇ ਨਾਲ ਦਾ ਹੀ ਆ ਇੱਕ ਹਿਸਾਬ ਦੇ ਨਾਲ। ਸੋ ਕਹਿੰਦੇ ਵੀ ਅਨਫੋਰਚੂਨੇਟਲੀ ਉਹਦੇ ਲਈ ਉਹ ਹੁਣ ਲੌਕਡ ਅਪ ਹੈਗਾ ਆ। ਸੋ ਇੱਕ ਹੋਰ ਸਸਪੈਕਟ ਮਿਨੇਸੋਟਾ ਦੇ ਪੋਲਿਊਸ਼ਨ ਕੰਟਰੋਲ ਏਜੰਸੀ ਦਾ EMPLOYEE ਸੀਗਾ, ਜਿਹੜਾ ਕਿ ਇਸ ਆਪਰੇਸ਼ਨ ਕਰੀਪ ਦੇ ਵਿੱਚ ਗ੍ਰਿਫਤਾਰ ਕੀਤਾ ਜਿਹੜਾ ਉਹ ਗਿਆ ਹੈਗਾ ਆ। US Department of Homeland Security ਤੇ ਮਿਨੇਸੋਟਾ ਪੁਲਿਸ ਕੰਟਰੋਲ ਏਜੰਸੀ ਨੂੰ ਜਿਹੜੇ ਉਹ ਕਮੈਂਟ ਦੇ ਲਈ ਸਵਾਲ ਜਿਹੜੇ ਉਹ ਘੱਲੇ ਗਏ ਆ, ਜਿਨ੍ਹਾਂ ਦਾ ਅਜੇ ਤੱਕ ਉਹਨਾਂ ਦਾ ਜਵਾਬ ਨਹੀਂ ਆਇਆ। ਇਹ ਵੀ ਅਜੇ ਕਨਫਰਮ ਨਹੀਂ ਆ ਵੀ ਉਹਨਾਂ ਦੀ EMPLOYMENT ਇਹਦੇ ਕਰਕੇ ਟੁੱਟੀ ਆ ਜਾਂ ਬਰਕਰਾਰ ਚੱਲ ਰਹੀ ਆ। ਅਗਲੀ ਗੱਲ ਕਰਦੇ ਹਾਂ ਵੀ ਆਈਸ ਦੇ EMPLOYEE ਦੇ ਨਾਲ ਜੁੜੀ ਹੋਈ ਆ। ਬਲੂਮਿੰਗਟਨ ਤੋਂ ਇਹ ਖਬਰ ਆ ਰਹੀ ਹੈ ਮਿਨੇਸੋਟਾ ਚੋਂ, ਦਰਜਨ ਤੋਂ ਵੱਧ ਜਿਹੜੇ ਬੰਦੇ ਆ ਉਹ ਗ੍ਰਿਫਤਾਰ ਕੀਤੇ ਗਏ ਆ। ਛੋਟੀ ਉਮਰ ਦੇ ਨਾਬਾਲਗ ਜਿਹੜੇ ਬੱਚਿਆਂ ਨੂੰ ਸੋਲਿਸਿਟ ਕਰ ਰਹੇ ਸੀਗੇ ਸੈਕਸ ਦੇ ਲਈ, ਉਹਨਾਂ ਦੇ ਵਿੱਚ ਇੱਕ ਆਈਸ ਦਾ ਜਿਹੜਾ EMPLOYEE ਆ ਉਹ ਵੀ ਸ਼ਾਮਲ ਸੀ। 16 ਜਾਣੇ ਕੁੱਲ ਗ੍ਰਿਫਤਾਰ ਕੀਤੇ ਗਏ, ਉਹਨਾਂ ਦੇ ਵਿੱਚੋਂ ਇੱਕ ਆਈਸ EMPLOYEE ਵੀ ਦੱਸਿਆ ਗਿਆ ਹੈ। ਉੱਥੋਂ ਦੀ local police, Bloomington police chief ਬੁਕਰ ਹੌਜਿਸ, ਉਹਨਾਂ ਨੇ ਜਿਹੜੀ ਉਹ ਜਾਣਕਾਰੀ ਦਿੱਤੀ ਆ। 5 ਨਵੰਬਰ ਨੂੰ 3 ਦਿਨਾਂ ਦਾ ਜਿਹੜਾ ਸਟਿੰਗ ਆਪਰੇਸ਼ਨ ਆ, ਉੱਥੇ ਉਹਨਾਂ ਨੇ ਕੀਤਾ, ਜਿਨ੍ਹਾਂ ਦੇ ਵਿੱਚ ਜਿਹੜੇ ਬਹੁਤ ਸਾਰੇ ਜਿਹੜੇ ਲੋਕ ਆ ਜਿਹੜੇ ਫੜੇ ਗਏ ਆ, ਉਹ 17 ਸਾਲਾਂ ਦੀ ਇੱਕ ਲੜਕੀ ਨੂੰ ਸੈਕਸ ਦੇ ਲਈ ਸੋਲਿਸਿਟ ਜਿਹੜਾ ਉਹ ਕਰ ਰਹੇ ਸੀਗੇ। ਆਪਰੇਸ਼ਨ ਕਰੀਪ ਦੇ ਨਾਮ ਦੇ ਨਾਲ ਉੱਥੇ ਆਪਰੇਸ਼ਨ 3 ਦਿਨਾਂ ਦਾ ਜਿਹੜਾ ਉਹ ਚਲਾਇਆ ਗਿਆ। ਸੋ ਟਵਿਨ ਸਿਟੀਜ਼ ਇਲਾਕੇ ਦੇ ਵਿੱਚ ਹੌਜਿਸ ਨੇ ਜਿਹੜਾ ਦੱਸਿਆ ਵੀ ਬਹੁਤੇ ਇਸ ਦੇ ਵਿੱਚ ਬੰਦੇ ਹੀ ਜਿਹੜੇ ਉਹ ਆਏ ਆ। ਸੋ ਆਈਸ ਦਾ ਜਿਹੜਾ EMPLOYEE ਆ, ਉਸ ਦਾ ਨਾਮ ਅਜੇ ਉਹਨਾਂ ਨੇ ਨਹੀਂ ਦੱਸਿਆ, ਪਰ ਉਹਨਾਂ ਨੇ ਦੱਸਿਆ ਵੀ ਐਜ਼ ਏ ਆਡੀਟਰ ਆਈਸ ਦੇ EMPLOYEE ਦੇ ਤੌਰ ਦੇ ਉੱਤੇ ਉਹ ਉੱਥੇ ਕੰਮ ਕਰ ਰਿਹਾ ਸੀਗਾ ਤੇ ਆਈਸ ਦੇ ਨਾਲ, ਤੇ ਪਰ ਇਦਾਂ ਹੀ ਨਾਬਾਲਗ ਲੜਕੀ ਦੇ ਨਾਲ ਸੈਕਸ ਦੇ ਲਈ ਉਹ ਉੱਥੇ ਜਿਹੜਾ ਇਸ ਸਟਿੰਗ ਆਪਰੇਸ਼ਨ ਦੇ ਵਿੱਚ ਫਸਿਆ ਆ। ਕਹਿੰਦੇ ਵੀ ਹੁਣ ਇਸ ਦੇ ਉੱਤੇ ਫੈਡਰਲ ਚਾਰजेस ਜਿਹੜੇ ਆ ਉਹ ਲੱਗੇ ਆ। ਜਦ ਉਸ ਨੂੰ ਗ੍ਰਿਫਤਾਰ ਕੀਤਾ ਗਿਆ ਤਾਂ ਤੁਸੀਂ ਦੇਖੋ ਵੀ ਪਾਵਰ ਦਾ ਨਸ਼ਾ ਕਿੱਥੇ ਤੱਕ ਹੁੰਦਾ। ਕਹਿੰਦਾ ਉਹਨਾਂ ਨੂੰ ਕਹਿ ਰਿਹਾ ਸੀ, "I am ICE boys", ਵੀ ਆਪਣੇ ਜੇ ਦੂਜੇ ਲਾ ਐਨਫੋਰਸਮੈਂਟ ਜਿਹੜੇ ਸਹੀ ਕੰਮ ਕਰ ਰਹੇ ਸੀ, ਅਜਿਹੇ ਜਿਹੜੇ ਕਰੀਪਸ ਨੂੰ ਫੜ ਰਹੇ ਸੀਗੇ, ਉਹਨਾਂ ਨੂੰ ਇਹ ਇੱਕ ਹਿਸਾਬ ਦੇ ਨਾਲ ਕਹਿ ਰਿਹਾ ਸੀ ਵੀ ਮੈਂ ਤਾਂ ਭਾਈ ਆਈਸ ਦਾ ਬੰਦਾ, ਤੁਹਾਡੇ ਨਾਲ ਦਾ ਹੀ ਆ ਇੱਕ ਹਿਸਾਬ ਦੇ ਨਾਲ। ਸੋ ਕਹਿੰਦੇ ਵੀ ਅਨਫੋਰਚੂਨੇਟਲੀ ਉਹਦੇ ਲਈ ਉਹ ਹੁਣ ਲੌਕਡ ਅਪ ਹੈਗਾ ਆ। ਸੋ ਇੱਕ ਹੋਰ ਸਸਪੈਕਟ ਮਿਨੇਸੋਟਾ ਦੇ ਪੋਲਿਊਸ਼ਨ ਕੰਟਰੋਲ ਏਜੰਸੀ ਦਾ EMPLOYEE ਸੀਗਾ, ਜਿਹੜਾ ਕਿ ਇਸ ਆਪਰੇਸ਼ਨ ਕਰੀਪ ਦੇ ਵਿੱਚ ਗ੍ਰਿਫਤਾਰ ਕੀਤਾ ਜਿਹੜਾ ਉਹ ਗਿਆ ਹੈਗਾ ਆ। US Department of Homeland Security ਤੇ ਮਿਨੇਸੋਟਾ ਪੁਲਿਸ ਕੰਟਰੋਲ ਏਜੰਸੀ ਨੂੰ ਜਿਹੜੇ ਉਹ ਕਮੈਂਟ ਦੇ ਲਈ ਸਵਾਲ ਜਿਹੜੇ ਉਹ ਘੱਲੇ ਗਏ ਆ, ਜਿਨ੍ਹਾਂ ਦਾ ਅਜੇ ਤੱਕ ਉਹਨਾਂ ਦਾ ਜਵਾਬ ਨਹੀਂ ਆਇਆ। ਇਹ ਵੀ ਅਜੇ ਕਨਫਰਮ ਨਹੀਂ ਆ ਵੀ ਉਹਨਾਂ ਦੀ EMPLOYMENT ਇਹਦੇ ਕਰਕੇ ਟੁੱਟੀ ਆ ਜਾਂ ਬਰਕਰਾਰ ਚੱਲ ਰਹੀ ਆ।